thank you ਸੁਰ ਗੁਰੂ ਦਾ ਬੋਲਦਾ ਸੀ ਧੰਨ ਗੁਰੂ ਦਾ ਬੋਲਦਾ ਸੀ ਮੰਤਰ ਬਾਬਾ ਦੇ ਸਿੰਘ ਜੀ ਸਾਨਤਨ ਬਾਬਾ ਦੇ ਸਿੰਘ ਜੀ ਮੰਤਰ ਬਾਬਾ ਦੀ ਸਿੰਘ ਜੀ ਸਾਨਤਨ ਬਾਬਾ ਦੀ ਸਿੰਘ ਜੀ ਨਾਮ ਵਾਹਿਗੁਰੂ ਸਤ ਨਾਮ ਨਾਨਕ ਨਾਮ ਵਾਹੇ ਗੁਰੂ ਗੁਰੂ ਦਾ ਨਾਮ ਨੋ 63 ਦਿਨਾਂ ਤੋਂ ਪਲੇ ਕਿੰਦਰ ਸਰਵਾਂ ਜਾ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ 3 ਹਫ਼ਤੇਾਂ ਤੋਂ ਪੰਜਾਬ ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਹੈ ਬਹੁਤ ਸਾਰਾ ਜ਼ਮੀਨੀ ਰਕਬਾ ਔਰ ਲੱਖਾਂ ਏਕੜ ਜ਼ਮੀਨ ਜਿਹੜੀ ਫਸਲ ਹੈ ਉਹ ਬਰਬਾਦ ਹੋ ਚੁੱਕੀ ਹੈ ਲੋਕਾਂ ਦੇ ਘਰ ਟਹਿ ਚੁੱਕੇ ਨੇ ਪਸ਼ੂ ਰੁੜ ਚੁੱਕੇ ਨੇ ਕਾਰੋਬਾਰ ਬਰਬਾਦ ਹੋ ਚੁੱਕੇ ਨੇ ਜ਼ਮੀਨਾਂ ਦੇ ਵਿੱਚ ਰੇਤਾ ਭਾਲ ਆਦਿਕ ਚੜ ਚੁੱਕੀ ਹੈ ਬਹੁਤ ਵੱਡਾ ਨੁਕਸਾਨ ਜਿਹੜਾ ਜਾਨੀ ਮਾਲੀ ਪੰਜਾਬ ਦੇ ਲੋਕਾਂ ਦਾ ਹੋਇਆ ਔਰ ਖਾਸ ਕਰਕੇ ਜਿਹੜੇ ਪੇਂਡੂ ਖੇਤਰ ਨੇ ਕਿਸਾਨਾਂ ਨਾਲ ਜੁੜੇ ਹੋਏ ਜਿਹੜੇ ਲੋਕ ਨੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਔਰ ਸਮੁੱਚੀ ਸੰਗਤ ਵੱਲੋਂ ਪੰਜਾਬ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਯੂਪੀ ਤੋਂ ਔਰ ਹਿੰਦੁਸਤਾਨ ਦੇ ਵੱਖ-ਵੱਖ ਸਟੇਟਾਂ ਤੋਂ ਔਰ ਓਡੀਸ਼ਾ ਪ੍ਰਦੇਸ਼ਾਂ ਤੋਂ ਸੰਗਤ ਜਿਹੜੀ ਹੈ ਉਹ ਤਨ ਮਾਨ ਧਨ ਕਰਕੇ ਜਿਹੜੀ ਸੇਵਾ ਹੈ ਉਹ ਇਹਨਾਂ ਪ੍ਰਭਾਵਿਤ ਖੇਤਰਾਂ ਦੇ ਵਿੱਚ ਆ ਕੇ ਇੱਥੇ ਕਰ ਰਹੀ ਹੈ ਇਸ ਦੇ ਚੱਲਦਿਆਂ ਜਿੱਥੇ ਹੋਰ ਸੰਸਥਾਵਾਂ ਦੇ ਵੱਲੋਂ ਵੱਡੀਆਂ-ਵੱਡੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਕਾਰ ਸੇਵਾ ਵਾਰੇ ਮਾਪੁਰਖ ਨੇ ਸੰਪਰਦਾਵਾਂ ਨੇ ਸੰਸਥਾਵਾਂ ਨੇ ਉੱਥੇ ਬੀਬੀ ਕੌਲਾ ਜੀ ਭਲਾਈ ਕੇਂਦਰ ਜਿਨ੍ਹਾਂ ਨੇ ਹਮੇਸ਼ਾ ਮਨੁੱਖਤਾ ਵਾਸਤੇ ਸਮਾਜ ਦੀ ਸੇਵਾ ਵਾਸਤੇ ਧਰਮ ਪ੍ਰਚਾਰ ਵਾਸਤੇ ਬਹੁਤ ਵੱਡਾ ਇੱਕ ਯੋਗਦਾਨ ਪਾਇਆ ਹੈ ਭਾਈ ਸਾਹਿਬ ਪਾਈ ਗੁਰਕਵਾਲ ਸਿੰਘ ਜੀ ਹੋਰਾਂ ਵੱਲੋਂ ਆਪਣੇ ਸਮੁੱਚੇ ਜਥੇ ਦੇ ਸਮੇਤ ਸੰਗਤ ਦੇ ਸਹਿਯੋਗ ਨਾਲ ਅੱਜ ਉਦਾਸ ਨੇ ਨਜ਼ਰ ਮਾਰ ਕੇ ਦੇਖਿਆ ਟੇਬਲ ਤੇ ਵੀ ਵਸਤੂਆਂ ਸਜਾਈਆਂ ਹੋਈਆਂ ਨੇ ਟਰੱਕ ਵਿੱਚ ਵੀ ਭਰੀਆਂ ਹੋਈਆਂ ਨੇ ਘਰ ਵਿੱਚ ਉਲੜੀਆਂ ਦੀਆਂ ਹਰ ਇੱਕ ਵਸਤੂ ਜਿਹੜੀ ਹੈ ਉਹ ਹੜ ਪ੍ਰਭਾਵਿਤ ਸੰਗਤ ਵਾਸਤੇ ਰਜਾਨ ਵਾਸ ਜਿਹੜੀ ਖੇਪ ਹੈ ਉਹ ਤਿਆਰ ਕੀਤੀ ਗਈ ਹੈ ਪਸ਼ੂਆਂ ਦਾ ਚਾਰਾ ਉਹ ਬੇਖਦੋਸ ਬੋਰੀ ਜਿਹੜੀ ਹੈ ਉਹ ਚੌਕਰ ਦੇ ਤਿਆਰ ਕੀਤੀ ਹੋਈ ਹੈ ਜਿਸ ਵਿੱਚ ਆ ਰਸਨ ਹੈ ਦਾਨ ਨੇ ਰਾਸ ਮਛਰਦਾਨੀਆਂ ਨੇ ਪੇਸਟਾਂ ਬੁਰਸ਼ ਨਿਊਟ੍ਰਿਕ ਦੁੱਧ ਚਾਹ ਪਤੀ ਇਹ ਜਿਹੜੇ ਕਿਟ ਆਟੋਮੋਸ ਹੈ ਬੇਲ ਪੂਰੀ ਨਿਊਟ੍ਰੀ ਮੈਡੀਕਲ ਕਿਟਾਂ ਔਰ ਸੋਲਰ ਲਾਈਟਾਂ ਤਾਰ ਦੇ ਸਮੇਤ ਤੇ ਪੈਰੀਂ ਪਾਉਣ ਵਾਲੇ ਜੋੜੇ ਵੈਰਾਈਟੀ ਬੈਡ ਜਰਸੀਆਂ ਬੈਡ ਸ਼ੀਟਾਂ ਆਦ ਕਈੜਾ ਸਮਾਨ ਹੈ ਉਹ ਭਾਈ ਸਾਹਿਬ ਜੀ ਹੋਰਾਂ ਵੱਲੋਂ ਜਿਹੜੇ ਅੱਜ ਸੰਗਤ ਦੀ ਸੇਵਾ ਵਾਸਤੇ ਜਿਹੜਾ ਇਥੋਂ ਵਰਦਾਨਾ ਕੀਤਾ ਜਾ ਰਿਹਾ ਔਰ ਇਹਦੇ ਨਾਲ ਨਾਲ ਮੈਡੀਕਲ ਦੀ ਇੱਕ ਟੀਮ ਐਂਬੂਲੈਂਸ ਦੇ ਸਮੇਤ ਮੈਡੀਕਲ ਟੀਮ ਵੀ ਜਿਹੜੀ ਹੈ ਉਹ ਸਹਾਇਤਾ ਵਾਸਤੇ ਜਾ ਰਹੀ ਹੈ ਔਰ ਮੈਡੀਕਲ ਕਿੱਟਾਂ ਜਿਸ ਵਿੱਚ ਮੱਛਰ ਵਾਸਤੇ ਕੋਇਲ ਜਿਹੜੀ ਹੈ ਉਹ ਪਾਈ ਹੋਈ ਹੈ ਜ਼ਖਮਾਂ ਵਾਲੀ ਮਰਮ ਹੈ ਔਰ ਬੁਖਾਰ ਦੀਆਂ ਗੋਲੀਆਂ ਨੇ ਇਨਫੈਕਸ਼ਨ ਦੀਆਂ ਗੋਲੀਆਂ ਇਤਿਆਦ ਜਿਹੜਾ ਸਮਾਨ ਹੈ ਜਿਹੜੀ ਫਰਸਟ ایڈ ਕਿੱਟ ਜਿਹੜੀ ਹੈ ਉਹ ਵੀ 300 ਤੋਂ ਜ਼ਿਆਦਾ ਕਿੱਟ ਜਿਹੜੀ ਹੈ ਉਹ ਸੰਗਤ ਵਾਸਤੇ ਭਾਈ ਸਾਹਿਬ ਵੀ ਹੋਰਾਂ ਵੱਲੋਂ ਇਹ ਬਹੁਤ ਵੱਡਾ ਉਪਰਾਮਾ ਕੀ ਕਰਦਿਆਂ ਹੋਇਆ ਜਿਹੜੇ ਜਿਹੜੀ ਹੈ ਉਹ ਤਿਆਰ ਕੀਤੀ ਗਈ ਹੈ ਔਰ ਅਰਦਾਸ ਕਰਕੇ ਇਹ ਜਿਹੜੇ ਸਤਵੇਂ ਖੇਪ ਹੈ ਕਿ ਬੀਬੀ ਕੌਲਾਂ ਜੀ ਭਲਾਈ ਕੇਂਦਰ ਤੋਂ ਰਵਾਨਾ ਕੀਤੇ ਜਾ ਰਿਹਾ ਹੈ। ਸਹੀ ਤੁਸੀਂ ਪਹਿਲੇ ਦਿਨ ਤੋਂ ਅਸੀਂ ਗਰਾਉਂਡ ਲੈਵਲ ਤੇ ਜਾ ਕੇ ਦੇਖ ਤੁਸੀਂ ਔਰ ਜੇ ਗੱਲ ਕਰੀ ਤਾਂ ਬੀਬੀ ਕੌਲਾਂ ਇੰਟਰਸਟ ਵੀ ਲਗਾਤਾਰ ਹੀ ਪਹਿਲੇ ਦਿਨ ਤੋਂ ਹਰ ਪੇੜ ਤੋਂ ਲੈ ਮੱਲੇ ਤੱਕ ਨੇ ਕੀ ਮੈਂ ਦਾ ਮਾਹੌਲ ਦੇਖਿਆ। ਦੇਖੋ ਬਹੁਤ ਜ਼ਿਆਦਾ ਤਰਾਸਤੀ ਵਾਲਾ ਮਾਹੌਲ ਦੇਖਿਆ ਹੈ ਗਰਾਉਂਡ ਤੇ ਜਾ ਕੇ ਅਸੀਂ ਪਾਣੀ ਦੇ ਅੰਦਰ ਜਾ ਕੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਦੇਖਿਆ ਹੈ ਜਿਮਲੇ ਨਾਲ ਹੜ ਚੁਕੀਆਂ ਨੇ ਪਸ਼ੂ ਰੁੜ ਗਏ ਨੇ ਜਿਆਤਰ ਪਸ਼ੂ ਜਿਹੜੇ ਨੇ ਉਹ ਕਿੱਲਿਆਂ ਤੇ ਵੱਧੇ ਹੋਏ ਹੋਿਆਂ ਤੇ ਮੌਤ ਹੋ ਗਈ ਹੈ ਘਰਾਂ ਦੀਆਂ ਫਰਸ਼ਾਂ ਤਸ ਚੁਕੀਆਂ ਨੇ ਗੰਦਾ ਪਾੜ ਚੁਕੀਆਂ ਨੇ ਛੱਤਾਂ ਡਿੱਗ ਪੰਜਾਂ ਨੇ ਬੜੇ ਬੁਰੇ ਹਾਲਾਤਾਂ ਦੇ ਵਿੱਚ ਜਿਹੜੇ ਪੰਜਾਬ ਦੇ ਕਿਸਾਨ ਨੇ ਪੰਜਾਬ ਦਾ ਜਿਹੜੇ ਪਿੰਡੂ ਲੋਕ ਨੇ ਉਹ ਬੜੇ ਬੁਰੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਕਈ ਲੋਕ ਇਸ ਸਮੇਂ ਕਾਲਾ ਬਾਜ਼ਾਰੀ ਵੀ ਕਰਨ ਦੇ ਨੇ ਇਕੱਠਾ ਸਮਾਨ ਕਰਕੇ ਤੇ ਜਾਹਰਾਂ ਨੂੰ ਵੇਚਿਆ ਵੀ ਜਾ ਰਹੇ ਉਹਨਾਂ ਲੋਕਾਂ ਨੂੰ ਦੇਖੋ ਕਾਲਾ ਬਾਜ਼ਾਰੀ ਕਰਨੀ ਇਸ ਆਫਤ ਦਾ ਸਮੇਂ ਵਿੱਚ ਤੇ ਵੰਡ ਸ਼ਕਣ ਦੇ ਜਿਹੜੇ ਮਰਿਆਦਾ ਹੈ ਉਹਨੂੰ ਰੱਖਣਾ ਚਾਹੀਦਾ ਕਿ ਸਾਰੇ ਵੰਡ ਵਰਤ ਕੇ ਜਿਵੇਂ ਜਿਵੇਂ ਕੋ ਸੰਗਤ ਸੇਵਾ ਕਰ ਰਹੀ ਹੈ ਤੇ ਨਾਲੇ ਕਿ ਹਰ ਇੱਕ ਜਿਹੜੇ ਲੋੜ ਹੈ ਉਹ ਪੂਰੀ ਹੋ ਜਾ ਸਾਡੇ ਧਿਆਨ ਵਿੱਚ ਗਿਆ ਸੀ ਪ੍ਰਸ਼ਾਸਨ ਦੇ ਨਾਲ ਗੱਲ ਅਸੀਂ ਕੀਤੀ ਸੀ ਕਿ ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਨਹੀਂ ਹੈ ਉਹ ਰੋਕ ਵਿੱਚ ਚੀਜ਼ਾਂ ਲੈ ਲੈ ਕਿਤੇ ਜ਼ਰੂਰਤਮੰਦਾਂ ਨੂੰ ਅੱਗੇ ਵੇਚ ਕੇ ਤੇ ਪੈਸੇ ਵਟ ਰਹੇ ਨੇ ਜਾਂ ਚੰਗੇ ਭੜੇ ਖਾਂਦੇ ਪਿੰਦੇ ਲੋਕ ਜਿਹੜੇ ਨੇ ਆਪਣੇ ਘਰਾਂ ਵਿੱਚ ਜਮ੍ਹਾਂ ਕਰਕੇ ਕਾਲਾ ਬਾਜ਼ਾਰੀ ਕਰ ਰਹੇ ਨੇ ਜਾਂ ਕੋਈ ਦੁਕਾਨਦਾਰ ਕੋ ਫੈਕਟਰੀਆਂ ਵਾਲੇ ਇਤਿਆਦ ਜਿਹੜੇ ਨੇ ਉਹ ਵੰਗਾ ਸਮਾਨ ਵੇਚ ਰਾਇ ਨੇ ਜਾਂ ਬਲੈਕ ਮਾਰਕੀਟ ਨੇ ਜਿਹੜੀ ਹੋ ਰਹੀ ਹੈ ਇਹਨਾਂ ਦੇ ਉੱਤੇ ਇੱਕ ਅਪਰਾਧਿਕ ਮਾਮਲਾ ਦਰਜ ਕਰਕੇ ਤੇ ਇਹਨਾਂ ਦੇ ਖਿਲਾਫ ਸਖ਼ਤ ਬਣਦੀ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ ਔਰ ਸਾਰਿਆਂ ਨੂੰ ਇਹ ਅਪੀਲ ਹੈ ਕਿ ਇਸ ਵਿੱਤਾ ਦੇ ਸਮੇਂ ਵਿੱਚ ਆਪਣੇ ਭਰਾਵਾਂ ਦੇ ਨਾਲ ਸਾਨੂੰ ਖੜਨਾ ਚਾਹੀਦਾ ਹੈ ਇਹ ਜੀ ਕਾਲਾ ਬਾਜ਼ਾਰੀ ਕਰਨੇ ਜਾਂ ਵਸਤੂਆਂ ਮਹਿੰਗੀਆਂ ਕਰਕੇ ਵੇਚ ਕੇ ਪੈਸੇ ਵਟਣੇ ਤੇ ਲੋਕਾਂ ਦੀ ਮਜਬੂਰੀ ਦਾ ਫਾਇਦਾ ਉਠਾਉਣ ਵਾਲੇ ਲੋਕ ਜਿਹੜੇ ਨੇ ਉਹ ਇਸ ਚੀਜ਼ ਤੋਂ ਬਾਝੋਂ ਕੀ ਹਾਲਾਤ ਕੀ ਹੈ ਹੁਣ ਕੀ ਹਾਲਾਤ ਹੈ ਹੁਣ ਇਸ ਵੇਲੇ ਪਾਣੀ ਤਾਂ ਥੋੜਾ ਥੱਲੇ ਜਾ ਰਿਹਾ ਹੈ ਕਿਉਂਕਿ ਹਾਲਾਂ ਖਤਰਾ ਜਿਹੜਾ ਉਹ ਘਲਿਆ ਨਹੀਂ ਕਿਉਂਕਿ ਹੜਾਂ ਦਾ ਪਾਣੀ ਜਿਹੜਾ ਦਰਿਆਮਤ ਚੱਲ ਰਿਹਾ ਪਾਣੀ ਬਹੁਤ ਤੇਜ਼ ਗਤੀ ਨਾਲ ਔਰ ਬਹੁਤ ਲੰਬੇ ਏਰੀਏ ਦੇ ਵਿੱਚ ਜਿਹੜਾ ਪਾਣੀ ਹੈ ਬੜੀ ਸਪੀਡ ਨਾਲ ਚੱਲ ਰਿਹਾ ਕਿਉਂਕਿ 10 ਪਰਸੋਂ ਹਰੀਕੇ ਤੁਸੀਂ ਬੰਦ ਤੇ ਜਾ ਕੇ ਆਇਆ ਉੱਥੇ ਵੀ ਇੱਕਦਮ ਸਾਡੇ ਹੁੰਦੇ ਜਿਹੜੇ ਖਾਰ ਸੀ ਉਹ ਲੱਗਣ ਲੱਗੇ ਤੁਸੀਂ ਬੰਨ ਨੂੰ ਔਰ ਮੌਕੇ ਤੇ ਨੌਜਵਾਨਾਂ ਨੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਪਹੁੰਚ ਕੇ ਇਸ ਪਰ ਲਾ ਲਾ ਕੇ ਮਿੱਟੀਏ ਤੋੜੇ ਘਰ ਘਰ ਕੇ ਅਦਰਖਤ ਵੱਡ ਵੱਡ ਕੇ ਵਿੱਚ ਸੁੱਟ ਕੇ ਤੇ ਉਹਨੂੰ ਰੋਕਣ ਦਾ ਯਤਨ ਕੀਤਾ ਜੇਕਰ ਉਹ ਬੰਨ ਟੁੱਟ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਤਰਨ ਤਰਨ ਦੇ ਇਲਾਕੇ ਦਾ ਜਿਹੜਾ ਹੋਣ ਦੀ ਸੰਭਾਵਨਾ ਸੀ ਪਾਣੀ ਭਾਵੇਂ ਥੱਲੇ ਜਾ ਰਿਹਾ ਹੈ ਪਰ ਖਤਰਾ ਹਾਲੇ ਜਿਹੜਾ ਪੂਰੀ ਤਰ੍ਹਾਂ ਟਲਿਆ ਨਹੀਂ ਤਾਂ ਸਭ ਜਿਹੜੀ ਤਰਾਸਦੀ ਹੈ ਜੋ ਲੱਗਦਾ ਹੈ ਕਿ ਹੁਣ ਸ਼ੁਰੂ ਹੋਣਿਆ ਇੱਕ ਪਾਣੀ ਲੱਥੇਗਾ ਜਮੀਨਾ ਸਾਫ ਹੋਣਗੀਆਂ ਉਹਦੇ ਵਿੱਚ ਪਸ਼ੂ ਮਰੇ ਪਏ ਨੇ ਕੋ ਪੰਛੀ ਮਰੇ ਪਏ ਨੇ ਹੁਣ ਇਸ ਵੀ ਸਾਨੂੰ ਸਾਰਿਆਂ ਨੂੰ ਇਤਿਆਰਦਨ ਜਿਹੜੀ ਆ ਨਾ ਉਹ ਬਹੁਤ ਇੱਕ ਜਾਗਰੂਕਤਾ ਦੀ ਲੋੜ ਹੈ ਕਿ ਬਿਮਾਰੀਆਂ ਫੈਲਣ ਦਾ ਜਿਹੜਾ ਖਤਰਾ ਹੈ ਉਹ ਜਿਹੜਾ ਉਹ ਬਣਿਆ ਹੋਇਆ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਸਮੇਂ ਵਿੱਚ ਜਿਹੜਾ ਇਸ ਜੀ ਸਥਿਤੀ ਦਾ ਟਾਕਰਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ ਹੈ ਜਾਦੀ ਉਹ ਡੀਕ ਇੰਟੀਰੀਅਰ ਪੰਜਾਬੀ ਪੰਜਾਬੀ ਕਲਾਕਾਰ ਇੱਕ ਮੰਚ ਤੇ ਇਕੱਠੇ ਹੋ ਕੇ ਹਰ ਰੋਜ਼ ਵਾਲੀ ਮਤਲਬ ਜਾਈ ਕਿ ਉਹ ਦੇਖੋ ਐਸ ਸਮੇਂ ਜੋ ਕੋਈ ਵੀ ਤਨ ਕਰਕੇ ਮਨ ਕਰਕੇ ਧਨ ਕਰਕੇ ਸੇਵਾ ਕਰ ਰਿਹਾ ਹੈ ਇਹ ਬਹੁਤ ਚੰਗੀ ਗੱਲ ਹੈ ਕਿ ਜੀ ਉਹਨੂੰ ਪਰਮੇਸ਼ਰ ਨੇ ਦਾਤਾਂ ਦਿੱਤੀਆਂ ਨੇ ਉਨ ਨੂੰ ਬਾਦ ਚੜ ਕੇ ਇਸ ਵੇਲੇ ਵਿਪਤਾ ਦਾ ਸਨਮ ਜਿਹੜੀ ਸੇਵਾ ਹੈ ਉਹ ਕਰਨੀ ਚਾਹੀਦੀ ਚੰਗੇ ਗੱਲ ਹੈ ਦੇਖੇਗਾ ਕਿ ਦੂਜੇ ਸਟੇਟਾਂ ਤੋਂ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਔਰ ਲੱਗਦਾ ਕਿ ਇਕਤਾ ਦੀ ਲੋੜ ਠੀਕ ਹੈ ਜਿਹੜਾ ਕਿ ਰਸ ਨੂੰ ਲੈ ਕੇ ਪਹੁੰਚ ਦੇ ਦੇਖੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਾਨੂੰ ਜੋ ਹੁਕਮ ਹੈ ਕਿ ਨਾ ਕੋ ਬੈਰੀ ਨਾ ਹੈ ਬੇਗਾਨਾ ਸਗਲ ਸੰਗ ਹਮ ਕੋ ਬਨਾਈ ਔਰ ਸਤਿਕਰਾਂ ਦਾ ਬਚਨ ਵਿਹੇ ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨ ਬੋ ਪੰਜਾਬੀਆਂ ਦੀ ਇੱਕ ਫਿਤਰਤ ਹੈ ਪੰਜਾਬੀਆਂ ਦਾ ਇੱਕ ਸੁਭਾਅ ਹੈ ਪੰਜਾਬੀਆਂ ਦੇ ਖੂਨ ਵਿੱਚ ਹੈ ਕਿ ਕਿਵੇਂ ਹੁੰਦੇ ਕੋਈ ਵਿਅਕਤੀ ਬਣਦੀ ਹੈ ਤੇ ਪੰਜਾਬੀ ਪਹਿਲ ਦੇ ਆਧਾਰ ਤੇ ਆਪਣੇ ਕਿਰਤ ਕਮਾਈ ਵਿੱਚੋਂ ਆਪਣੇ ਨਾਲ ਲੈ ਕੇ ਤੇ ਉੱਥੇ ਪਹੁੰਚ ਕੇ ਜਾ ਕੇ ਸੇਵਾ ਕਰਦਾ ਹੈ ਤੇ ਇੱਕ ਚੰਗੀ ਗੱਲ ਹੈ ਕਿ ਅੱਜ ਦੂਜੇ ਧਰਮਾਂ ਦੇ ਲੋਕ ਦੂਜੀਆਂ ਸਟੇਟਾਂ ਤੋਂ ਆ ਕੇ ਪੰਜਾਬੀਆਂ ਦੀ ਸੇਵਾ ਕਰਨ ਵਾਸਤੇ ਜੋ ਆਏ ਨੇ ਇਹ ਆਪਸੀ ਭਾਈਚਾਰਕ ਨੂੰ ਮਜ਼ਬੂਤ ਕਰਨ ਵਾਸਤੇ ਇੱਕ ਵਧੀਆ ਸੰਕੇਤ ਹੈ ਪੰਜਾਬੀ ਭਾਸ਼ਾ ਨੂੰ ਦੀ ਮੰਤਰੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਤੁਸੀਂ ਕਹਿੰਨਾ ਕਿ ਕਿ 16ਵੀਂ ਪੱਛੇ ਜਿਹੜੀ ਕਿ ਬਣ ਗਈ ਅ ਦੇਖੋ ਪੰਜਾਬੀ ਭਾਸ਼ਾ ਨੂੰ ਭਾਵੇਂ ਪੰਜਾਬ ਦੇ ਵਿੱਚੋਂ ਕਈ ਸਕੂਲਾਂ ਦੇ ਵਿੱਚ ਪੜਾਉਣ ਤੋਂ ਜਿਹੜਾ ਹੈ ਉਹ ਗੁਰੇਜ ਕੀਤਾ ਜਾ ਰਿਹਾ ਹੈ ਜਾਂ ਪੰਜਾਬੀ ਬੋਲਣ ਤੇ ਜੁਰਮਾਨਾ ਕਰਨ ਦੀਆਂ ਵੀ ਰਿਪੋਰਟਾਂ ਹੈਗੀਆਂ ਨੇ ਕਿ ਜੇ ਪੰਜਾਬੀ ਬੋਲਦੇ ਤੇ ਉਹਨੂੰ ਜੁਰਮਾਨਾ ਕੀਤਾ ਜਾਂਦਾ ਹੈ ਇਹ ਪੰਜਾਬ ਵਿੱਚ ਵਾਪਰ ਰਿਹਾ ਹੈ ਪਰ ਇਸ ਦੇ ਉਲਟ ਜਿਹੜੀ ਖਬਰ ਕੱਲ ਦੀ ਆਈ ਹੈ ਕਿ ਆਸਟ੍ਰੇਲੀਆ ਗਵਰਨਮੈਂਟ ਨੇ ਪੰਜਾਬੀ ਨੂੰ 17ਵੀਂ ਭਾਸ਼ਾ ਵਜੋਂ ਜਿਹੜੀ ਮਾਨਤਾ ਉਹ ਦਿੱਤੀ ਹੈ ਇਹ ਮੁਬਾਰਕ ਹੈ ਔਰ ਆਸਟ੍ਰੇਲੀਆ ਗਵਰਨਮੈਂਟ ਦਾ ਧੰਨਵਾਦ ਹੈ ਹਿੰਦੁਸਤਾਨ ਦੀ ਸਰਕਾਰ ਨੂੰ ਵਿਚਾਈਦਾ ਹੈ ਕਿ ਪੰਜਾਬੀ ਨੂੰ ਜਿਹੜੀ ਹੈ ਉਹ ਇਥੋਂ ਦੀ ਮਾਤ ਪਾਸ਼ਾ ਹੋਣ ਦਾ ਜਿਹੜਾ ਦਰਜਾ ਹੈ ਉਹ ਦੇਣਾ ਚਾਹੀਦਾ। ਜਿਵੇਂ ਦੇਖੋ ਡਿਟੇਲ ਮੈਦੋ ਨੇ ਮੇਲੀ ਹੈ ਮੈਂ ਡਿਟੇਲ ਦੇਖੀ ਹੈ ਪਿਛਲੇ ਦਿਨੀ ਸਤਿ ਸ਼ੰਗ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਅੰਦਰ ਬੰਬ ਨੂੰ ਉਡਾਉਣ ਦੀ ਧਮਕੀਆਂ ਜਿਹੜੀਆਂ ਸੀਗੀਆਂ ਮੇਲਾ ਉਹ ਆਇਆ ਪਾਲੇ ਕੁਝ ਬੰਦੇ ਗ੍ਰਿਫਤਾਰ ਵੀ ਹੋਏ ਨੇ ਪਰ ਹਾਲੇ ਉਹਦੀ ਕੋਈ ਪ੍ਰਾਪਤ ਜਿਹੜੀ ਹੈ ਉਹ ਹੋ ਨਹੀਂ ਸਕੀ ਕਿ ਇਹਨਾਂ ਦੇ ਪਿੱਛੇ ਕੌਣ ਹੈ ਔਰ ਹੁਣ ਕੱਲ ਦਾ ਪਟਨਾ ਸਾਹਿਬ ਦੀ ਜਿਹੜੀ ਇੱਕ ਖਬਰ ਹੈ ਉਹ ਚੱਲ ਰਹੀ ਹੈ ਕਿ ਪਟਨਾ ਸਾਹਿਬ ਦੇ ਵਿੱਚ ਇਤੇ ਆਰ ਡੀ ਐਕਸ ਭਈ ਹੋਂਦ ਜਿਹੜੇ ਰੌਲਾ ਸੀ ਮੇਲ ਸੀ ਉਹ ਆਈ ਹੈ ਲੇਕਿਨ ਪ੍ਰਬੰਧਕ ਸਹਿਬਾਨਾਂ ਪਰ ਪਤਾ ਲੱਗਾ ਕਿ ਪੂਰੀ ਜਾਂਚ ਪੜਤਾਲ ਕੀਤੀ ਗਈ ਹੈ ਕਿਤੇ ਵੀ ਐਸੀ ਜਿਹੜੀ ਕੋਈ ਚੀਜ਼ ਹੈ ਉਹ ਮਿਲੀ ਨਹੀਂ ਪਰ ਫਿਰ ਵੀ ਸੁਰੱਖਿਆ ਦੇ ਜਿਹੜੇ ਪੂਰੇ ਇੰਤਜ਼ਾਮ ਨੇ ਉਹਨਾਂ ਬਲੋ ਕੀਤੇ ਜਾ ਰਹੇ ਨੇ ਦੇਖੋ ਪ੍ਰਧਾਨ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹ ਬਹੁਤ ਲੇਟ ਨੇ ਪ੍ਰਧਾਨ ਮੰਤਰੀ ਨੂੰ ਗ੍ਰਹਿ ਮੰਤਰੀ ਨੂੰ ਤਾਂ ਪਹਿਲੇ ਦਿਨ ਤੋਂ ਇਤਰਾਕਸ਼ਨ ਜਿਹੜਾ ਉਹ ਲੈਣਾ ਚਾਹੀਦਾ ਸੀਗਾ ਉਹਨਾਂ ਨੂੰ ਦੇਖਣਾ ਚਾਹੀਦਾ ਸੀ ਬੋਲਣਾ ਚਾਹੀਦਾ ਸੀਗਾ ਸਾਰ ਕਰਨੀ ਚਾਹੀਦੀ ਸੀ ਅੱਜ ਉਹ ਤਕਰੀਬਨ 22 ਦਿਨ ਬਾਅਦ ਪੰਜਾਬ ਦਾ ਦੌਰਾ ਜ਼ਿਕਰ ਕਰ ਰਹੇ ਨੇ ਤੇ ਉਹਨਾਂ ਪੰਜਾਬ ਨੂੰ ਨੇੜੇੋਂ ਹੋ ਕੇ ਤੱਕਣਾ ਚਾਹੀਦਾ ਔਰ ਆਪਣੇ ਪ੍ਰਧਾਨ ਮੰਤਰੀ ਹੋਣ ਦਾ ਜਿਹੜਾ ਸਬੂਤ ਹੈ ਉਹ ਦੇਣਾ ਚਾਹੀਦਾ ਹੈ ਕਿ ਉਹ ਵਾਕਿਆ ਸਾਰਿਆਂ ਨੂੰ ਅਨੁਕਸਾਰਤਾ ਦੇ ਨਾਲ ਦੇਖਦੇ ਨੇ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬੀਬੀ ਕੋਲਾ ਜੀ ਭਲਾਈ ਕੈਂਡਰ ٹرسٹ ਵੱਲੋਂ ਅੱਜ ਸਤਵੀਂ ਖੇਪ ਹਾਰਡ ਪ੍ਰਭਾਵਤ ਇਲਾਕਿਆਂ ਲਈ ਜਾ ਰਹੀ ਹੈ ਇਹ ਅੱਜ ਰੰਤਾਰਨ ਪੱਟੀ ਹਰੀਕੇ ਫਰੋਜਪੁਰ ਇਸ ਸਾਈਡ ਵੱਲ ਜਾਇਆ ਜਾ ਰਿਹਾ ਹੈ ਕੱਲ ਟੀਮ ਵਿਜ਼ਿਟ ਕਰਾਈ ਹੈ तकरीबन ਪੰਜ ਪਿੰਡ ਜਿੱਥੇ ਘਰ ਘਰ ਜਾ ਕੇ ਉਥੋਂ ਦੇ ਸਰਪੰਚਾਂ ਨਾਲ ਗੱਲ ਹੋ ਗਈ ਹੈ ਉਹ ਨਾਂ ਲਿਖ ਕੇ ਰੱਖਣਗੇ ਜਿਨ੍ਹਾਂ ਘਰ ਪਸ਼ੂ ਨਹੀਂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਜਿਨ੍ਹਾਂ ਘਰ ਪਸ਼ੂ ਨੇ ਉਹਨਾਂ ਦੇ ਵੱਖਰੇ ਨਾਂ ਲਿਖਣਗੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਿਵੇਂ ਤੁਹਾਨੂੰ ਸਾਰੇ ਪੱਤਰਕਾਰ ਵੀਰਾਂ ਨੂੰ ਪਤਾ ਹੈ ਵੀ ਰਾਸ਼ਨ ਬਹੁਤ ਹੋ ਚੁੱਕਾ ਹੈ ਕਈਆਂ ਘਰਾਂ ਵਿੱਚ ਅੱਜ ਵੀ ਇੱਥੇ ਅਜੀਬ ਜਿਹਾ ਸਮਾਨ ਲਿਆਂਦਾ ਜਾਂਦਾ ਜਾਂਦਾ ਕੀਤਾ ਜਿਹੜਾ ਕਿ ਉਹਨਾਂ ਦੇ ਪੂਰੀ ਤਰ੍ਹਾਂ ਕੰਮ ਆ ਸਕੇ ਆਪਣਾ ਮਛਰਦਾਨੀ ਨਿਊਟਰੀ ਰਸ ਪੈਡ ਪੇਸਟ ਬੁਰਸ਼ ਚਾਹ ਦੀ ਆਪਣਾ ਚਾਹ ਪੱਤੀ ਦੁੱਧ ਦੀ ਕਿੱਟ ਬੇਲ ਪੂੜੀ ਨਿਊਟਰੀ ਮੈਡੀਕਲ ਕਿੱਟ ਬਣਾਈ ਗਈ ਹੈ ਜਿਹਦੇ ਵਿੱਚ ਡਟੋਲ ਵੀ ਹੈ ਇਹ ਪੱਟੀ ਵੀ ਹੈ ਰੂਮ ਵੀ ਹੈ ਡੇਡ ਦਰਦੀ ਦਵਾਈ ਵੀ ਹੈ ਇਨਫੈਕਸ਼ਨ ਦੀ ਵੀ ਹਰ ਪਾਸੇ ਤੇ ਲਿਖਿਆ ਗਿਆ ਹੈ ਉਹ ਐਮਬੂਲੈਂਸ ਵੱਖਰੀ ਜਾ ਰਹੀ ਹੈ ਨਾਲ ਜੋੜੇ ਜਾ ਰਹੇ ਨੇ ਪੈਰਾਂ ਦੇ ਸੋਲਰ ਲਾਈਟ ਜਿਹੜੀ ਆ ਤੁਸੀਂ ਸਾਰੀ ਦੇਖ ਰਹੇ ਹੋ ਇਹ ਉਪ ਦੇ ਨਾਲ ਵੀ ਤੇ ਟਿਊਬ ਦੀ ਲਾਈਟ ਦੇ ਨਾਲ ਵੀ ਸਾਰੀ ਚਾਰਜ ਹੋ ਜਾਂਦੀ ਹੈ ਤੇ ਉੱਥੇ ਬੱਤੀ ਦੀ ਵੀ ਇਹ ਮੁਸ਼ਕਲ ਹੋਵੇ ਤੇ ਇਹਦੇ ਨਾਲ ਚਾਨਣਾ ਉਹਨਾਂ ਦੇ ਘਰ 'ਚ ਹੋ ਸਕੇ ਤੇ ਜਰਸੀਆਂ ਜਾ ਰਹੀਆਂ ਨੇ ਜਿਵੇਂ ਸਿੰਘ ਸਾਹਿਬ ਜੀ ਦਾ ਵੀ ਰਾਏ ਹੋਈ ਹੈ ਅੱਜ ਸਿੰਘ ਸਾਹਿਬ ਗਿਆਨੀ ਰਣਵੀਰ ਸਿੰਘ ਜੀ ਬਹੁਤ ਵੱਡੀਆਂ ਡਿਊਟੀਆਂ ਉਹਦੇ ਵਿੱਚੋਂ ਸਮਾਂ ਕੱਢ ਕੇ ਅੱਜ ਦੀਦੀ ਕੋਲਾ ਜੀ ਭਲਾਈ ਕੇਂਦਰ ਨੂੰ ਆ ਕੇ ਨਵਾਜਿਆ ਹੈ ਆਪ ਅਰਦਾਸ ਕਰਕੇ ਤੋਰਨ ਲੱਗੇ ਨੇ ਕਿਰਪਾ ਕੀਤੀ ਹੈ ਤੇ ਕੁਦਰਤੀ ਮੈਂ ਵੀ ਅੱਗੇ ਇਸੋ ਜਿਹੜੀ 8ਵੀਂ ਖੇਪ ਜਾਣੀ ਹੈ ਉਹਦਾ ਸਮਾਨ ਕਰਦੇ ਵੇ ਹਨ ਨੋਟ ਤੇ ਸਿੰਘ ਸਾਹਿਬ ਜੀ ਨੇ ਉਹੀ ਆਈਡੀਆ ਦਿੱਤਾ ਵੀ ਜਿਹੜੀ ਅਗਲੀ ਹੋਣ 8ਵੀਂ ਖੇਪ ਵਿੱਚ ਫੋਲਡਿੰਗ ਬੈੱਡ ਜਾਣਗੇ ਤੇ ਗੱਦੇ ਜਾਣਗੇ ਤੇ ਚਦਰਾ ਇਸ ਤਰ੍ਹਾਂ ਦਾ ਸਮਾਨ ਜਿਹੜਾ ਹੁਣ ਉਦੋਂ ਜਿੱਥੇ ਜਿੱਥੋਂ ਪਾਣੀ ਥੋੜਾ ਘਟ ਰਿਹਾ ਨਿਕਲ ਰਿਹਾ ਜਿਹੜੀਆਂ ਅਗਲੀਆਂ ਚੀਜ਼ਾਂ ਉਹਨਾਂ ਨੂੰ ਪਹਿਲੀਆਂ ਖਰਾਬ ਹੋ ਚੁੱਕੀਆਂ ਨੇ ਤੇ ਉਹਦੇ ਵਿੱਚ ਉਹ ਚੀਜ਼ਾਂ ਲਿਜਾਣ ਦਾ ਯਤਨ ਕੀਤਾ ਜਾਏਗਾ ਅੱਜ ਇਹ ਜੋ ਸਮਾਨ ਜਾ ਰਿਹਾ ਆਪ ਦੀ ਅਰਦਾਸ ਕਰਿਓ ਸਹੀ ਲੋਡ ਵੰਦਾਂ ਨੂੰ ਪਹੁੰਚ ਸਕੇ ਵਾਹਿਗੁਰੂ ਜੀ ਤਾ ਖਾਲਸਾ ਵਾਹਿਗੁਰੂ ਜੀ ਸਿੰਘ ਸਾਹਿਬ ਨੇ ਹਰ ਪੀੜੀ ਦੀ ਬਦਦ ਲਈ ਜਮੀਨ ਲੈਵਲ ਤੇ ਪੁੱਜੀ ਸੰਤ ਰਵੀ ਚਨੂ ਸਾਹਿਬ ਕਿਵੇਂ ਦੇਖਦੇ ਇਹ ਇਹ ਇੱਕ ਬੜੀ ਵੱਡੀ ਮਤਲਬ ਨਾਲ ਵੀ ਸਾਰੀ ਉਹ ਵਿਰਾਗ ਵੀ ਆਇਆ ਕਈ ਜਰੀ ਇਹਨਾਂ ਨੂੰ ਅਰਦਾਸ ਵਿੱਚ ਸਾਰੀ ਵੀਡੀਓ ਬਹੁਤ ਵਾਇਰਲ ਹੋਈ ਇਹ ਹਰਕ ਨੇ ਸਹੀ ਦੀ ਉਹ ਸ਼ਲਾਘਾ ਕੀਤੀ ਜਿਹੜਾ ਸਿੰਘ ਸਾਹਿਬ ਜੀ ਆਪ ਜਵੀਨੀ ਲੈਵਲ ਦੇ ਉਤਰ ਕੇ ਇਹ ਸਾਰੀ ਚੀਜ਼ ਨੂੰ ਦੇਖ ਰਹੇ ਨੇ ਇਹ ਬੜੀ ਵੱਡੀ ਇੱਕ ਮੈਸੇਜ ਆਦਾ ਵਧੀਆ ਸੇਵ ਸਾਹਿਬ ਜੀ ਦਾ ਇਹਦੇ ਵਿੱਚ ਗਿਆਨੀ ਰਕਵੀਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਐਡੀ ਵੱਡੀ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀਆਂ ਲਈ ਡਿਊਟੀਆਂ ਨੇ ਉਹ ਕਰਦੇ ਹੋਏ ਵੀ ਇਸ ਅਣ ਪ੍ਰਭਾਵਿਤ ਲੋਕਾਂ ਲਈ ਜਮੀਨੀ ਲੈਵਲ ਤੇ ਜਾਣਾ ਬਹੁਤ ਵੱਡਾ ਉਹਨਾਂ ਦਾ ਇੱਕ ਸੋਚ ਹੈ ਵਾਹਿਗੁਰੂ ਜੀ ਕੀ